ਤਨ ਧਨ ਜਿਹ ਤੋ ਕਉ ਦਿਓ ਤਾ ਸਿਉ ਨੇਹ ਨ ਕੀਨ, ਕਹੋ ਨਾਨਕ ਨਰ ਬਾਵਰੇ ਅਬ ਕਿਉ ਡੋਲਤ ਦੀਨ। ਸ਼ਲੋਕ ਨੰਬਰ ਸੱਤ ਦੇ ਵਿੱਚ ਪਾਤਸ਼ਾਹ ਬਖਸ਼ਿਸ਼ ਕਰਦੇ ਨੇ ਕਿ ਜਿਸ ਪਰਮੇਸ਼ਰ ਨੇ ਤਨ ਵੀ ਦਿੱਤਾ ਹੈ, ਧਨ ਵੀ ਦਿੱਤਾ ਹੈ। ਜੇ ਤਨ ਅਸੀਂ ਬਾਹਰਲਾ ਮੰਨ ਲਈਏ, ਸਰੀਰ ਜਿਹੜਾ ਸਾਡਾ ਚਮੜੀ ਦਾ ਹੈ, ਤੇ ਫਿਰ ਇਹਨੂੰ ਚਲਾਉਣ ਵਾਸਤੇ ਜਿਹੜਾ ਧਨ ਹੈ ਉਹ ਵੀ ਬਾਹਰਲਾ ਦਿੱਤਾ ਹੈ। ਹਰ ਇੱਕ ਚੀਜ਼ ਜਿਹੜੀ ਸਾਡੇ ਸਰੀਰ ਦਾ ਆਧਾਰ ਹੈ, ਬੇਸ ਹੈ, ਖਾਣਾ ਪੀਣਾ ਪਹਿਨਣਾ ਰਹਿਣਾ, ਉਹ ਸਾਰਾ ਹੀ ਪਰਮੇਸ਼ਰ ਨੇ ਦਿੱਤਾ ਹੈ। ਪਰ ਜੇ ਤਨ ਅਸੀਂ ਅੰਦਰਲੀ ਦੇਹ ਨੂੰ ਮੰਨੀਏ, ਜਿਹਨੂੰ ਪਾਤਸ਼ਾਹ ਕਹਿੰਦੇ ਨੇ ਦੇਹੀ ਗੁਪਤ ਵਿਦੇਹੀ ਦਿਸੈ, ਅਸਲ ਦੇਹੀ ਉਹੀ ਹੈ ਜਿਹੜੀ ਗੁਪਤ ਹੈ, ਜਿਹੜੀ ਦਿਖਦੀ ਹੈ ਉਹ ਵਿਦੇਹੀ ਹੈ। ਇਹਨੂੰ ਤੇ ਪਾਤਸ਼ਾਹ ਨੇ ਮਹਿਜ ਇੱਕ ਕੱਪੜਾ ਮੰਨਿਆ, ਕਰਮੀ ਆਵੇ ਕੱਪੜਾ ਨਦਰੀ ਮੋਖ ਦੁਆਰ। ਤੋ ਪਾਤਸ਼ਾਹ ਕਹਿੰਦੇ ਨੇ ਜੇ ਬਾਹਰਲਾ ਮੰਨੀਏ ਤੇ ਤਾਂ ਵੀ ਉਹਦਾ ਸ਼ੁਕਰਾਨਾ ਕਰਨਾ ਬਣਦਾ ਹੈ। ਜਿਨ ਜੀਉ ਪਿੰਡ ਮੁਖ ਨੱਕ ਦੀਆ ਵਰਤਨ ਕੋ ਪਾਣੀ। ਸਭ ਤੋਂ ਪਹਿਲਾਂ ਜੀਉ ਹੈ। ਜੀਉ ਦਾ ਮਤਲਬ ਜੋਤ। ਜੋਤ ਹੀ ਆਕਾਰ ਧਾਰਨ ਕਰਦੀ ਹੈ ਹਮੇਸ਼ਾ। ਇਸ ਕਰਕੇ ਕਈ ਵਾਰੀ ਅਸੀਂ ਪੁੱਛ ਲੈਂਦੇ ਹਾਂ ਵੀ ਪਹਿਲਾਂ ਸਰੀਰ ਬਣਾ ਕੇ ਫਿਰ ਜੋਤ ਵਿੱਚ ਪਾਈ। ਨਾ, ਐਸਾ ਨਹੀਂ ਹੁੰਦਾ। ਜੋਤ ਤੋਂ ਬਿਨਾਂ ਸਰੀਰ ਵਧ ਹੀ ਨਹੀਂ ਸਕਦਾ, ਬਣ ਹੀ ਨਹੀਂ ਸਕਦਾ। ਜੋਤ ਹੈ ਨਾ ਜਿਹੜੀ, ਉਹੀ ਆਕਾਰ ਧਾਰਨ ਕਰਦੀ ਹੈ। ਇਸ ਕਰਕੇ ਇੱਕ ਓੰਕਾਰ ਤਾਂ ਹੀ ਕਿਹਾ ਕਿ ਜਿਹੜਾ ਓੰ ਹੈ ਨਾ, ਓੰ ਜੋਤ ਉਹੀ ਆਕਾਰ ਧਾਰਨ ਕਰਦੀ ਹੈ। ਇਸ ਕਰਕੇ ਜੀਉ ਪਿੰਡ ਜਿਨ ਸਾਜਿਆ ਦੀ ਗੱਲ ਕੀਤੀ ਹੈ। ਜਿਨ ਜੀਉ ਪਿੰਡ ਯਾਨੀ ਸਰੀਰ, ਮੁਖ ਨੱਕ ਦੀਆ, ਯਾਨੀ ਕਿ ਜਨਮ ਤੋਂ ਪਹਿਲਾਂ ਜਦੋਂ ਬੱਚਾ ਬਿਆਲੀ ਕੁ ਦਿਨਾਂ ਦਾ ਹੁੰਦਾ, ਬਿਆਲੀ ਦਿਨਾਂ ਤੱਕ ਤੇ ਪਤਾ ਹੀ ਨਹੀਂ ਲੱਗਦਾ ਵੀ ਸ਼ਕਲ ਕੁਛ ਨਹੀਂ ਹੁੰਦੀ, ਕੋਈ ਨੈਣ ਨਕਸ਼ ਨਹੀਂ ਬਣਦੇ। ਉਸ ਤੋਂ ਬਾਅਦ ਉਹਦਾ ਮੁਖ ਬਣਦਾ, ਫਿਰ ਮੁਖ ਦੇ ਉੱਤੇ ਉਹਦਾ ਨੱਕ ਹੈ ਜਿਹੜਾ ਉਹ ਆਕਾਰ ਧਾਰਨ ਕਰਦਾ। ਹੌਲੀ ਹੌਲੀ ਇਨਸਾਨ ਵਾਲੀ ਸ਼ੇਪ ਹੈ ਜਿਹੜੀ ਉਹ ਆਉਣੀ ਉਹਦੇ ਵਿੱਚ ਸ਼ੁਰੂ ਹੁੰਦੀ ਹੈ। ਤੋ ਪਾਤਸ਼ਾਹ ਕਹਿੰਦੇ ਨੇ ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ, ਤੈਨੂੰ ਉਹਨੇ ਕੀ ਬਣਾਇਆ ਦੇਖੋ। ਇਸ ਕਰਕੇ ਦਿਓ ਹੈ, ਉਹਨੇ ਦਿੱਤਾ ਹੈ, ਅਰਜਿਤ ਨਹੀਂ ਕੀਤਾ ਹੋਇਆ, ਤੇਰਾ ਕਮਾਇਆ ਹੋਇਆ ਨਹੀਂ ਹੈ। ਤੂੰ ਤਾਂ ਸ਼ੁਕਰ ਕਰ ਵੀ ਤੈਨੂੰ ਇਨਸਾਨੀ ਜਾਮਾ ਉਹਨੇ ਦਿੱਤਾ। ਇਸ ਕਰਕੇ ਉਹਦੀ ਬਖਸ਼ਿਸ਼ ਹੈ, ਉਹਦੀ ਬਲੇਸਿੰਗ ਹੈ। ਧੰਨਵਾਦ ਕਰ ਕਿ ਤੈਨੂੰ ਆਉਣ ਦਾ ਮੌਕਾ ਮਿਲ ਗਿਆ ਇੱਥੇ। ਇਸ ਕਰਕੇ ਇਕੱਲਾ ਤਨ ਹੀ ਨਹੀਂ ਦਿੱਤਾ, ਇਹਦੇ ਵਿੱਚ ਜੋਤ ਵੀ ਉਹਨੇ ਪਾਈ ਹੈ। ਹੁਣ ਮਨ ਹੈ ਜਿਹੜਾ, ਮਨ ਜੋਤ ਸਰੂਪ ਹੀ ਹੈ ਨਾ, ਪ੍ਰਕਾਸ਼ ਸਰੂਪ ਹੈ। ਜੇ ਮਨ ਨਾ ਹੋਵੇ ਤੇ ਸਰੀਰ ਚੱਲ ਨਹੀਂ ਸਕਦਾ। ਸਰੀਰ ਦੀ ਜਿੰਨੀ ਵੀ ਹਰਕਤ ਹੈ ਉਹ ਮਨ ਜਿਹੜਾ ਹੈਗਾ ਉਹ ਬ੍ਰੇਨ ਦੇ ਵਿੱਚ ਕੰਮ ਕਰਦਾ ਨਾ, ਖੋਪੜੀ ਦੇ ਵਿੱਚ, ਤਾਂ ਸਰੀਰ ਹਰਕਤ ਕਰਦਾ ਹੈ। ਇਸ ਕਰਕੇ ਪੂਰੇ ਸਰੀਰ ਦਾ ਕੰਟਰੋਲ ਖੋਪੜੀ 'ਚ ਹੁੰਦਾ।
ਦਿਮਾਗ ਦੇ ਵਿੱਚ ਹੁੰਦਾ ਹੈ। ਇਸ ਕਰਕੇ ਜਿਹੜੇ ਸ਼ਖਸ ਦਾ, ਜਿਹੜੇ ਆਦਮੀ ਦਾ ਦਿਮਾਗ ਹੈ ਜਿਹੜਾ ਬ੍ਰੇਨ, ਉਹ ਆਊਟ ਆਫ ਕੰਟਰੋਲ ਹੋ ਜਾਏ, ਉਹਦਾ ਸਰੀਰ ਵੀ ਆਊਟ ਆਫ ਕੰਟਰੋਲ ਹੋ ਜਾਂਦਾ। ਉਹਨੂੰ ਖਾਣਾ ਵੀ ਨਹੀਂ ਆਉਂਦਾ, ਪਕੜ ਪਕੜ ਕੇ ਖਵਾਉਣਾ ਪੈਂਦਾ, ਉਹਨੂੰ ਨਵਾਉਣਾ ਪੈਂਦਾ, ਕੱਪੜੇ ਆਪ ਪਾਉਣੇ ਪੈਂਦੇ। ਇਸ ਕਰਕੇ ਮਨ ਦਾ ਵੀ ਆਪਣਾ ਇੱਕ ਵਜੂਦ ਹੈਗਾ, ਜਿਸ ਕਰਕੇ ਸਰੀਰ ਹਰਕਤ ਦੇ ਵਿੱਚ ਹੈ। ਪਲੱਸ ਜੇ ਅਸੀਂ ਅੰਦਰਲੀ ਦੇਹੀ ਨੂੰ ਅਗਰ ਅਸੀਂ ਦੇਹੀ ਮੰਨੀਏ ਤੇ ਉਹਦੇ ਵਾਸਤੇ ਪਰਮੇਸ਼ਰ ਨੇ ਫਿਰ ਧਨ ਹੈ ਜਿਹੜਾ ਗਿਆਨ ਦਾ ਵੀ ਧਨ ਦਿੱਤਾ ਹੈ, ਕਿਉਂਕਿ ਅੰਦਰਲੀ ਜਿਹੜੀ ਜੋਤ ਹੈ ਉਹਦਾ ਸੰਬੰਧ ਨਾਮ ਧਨ ਦੇ ਨਾਲ ਹੈ। ਜਿਹੜਾ ਬਾਹਰਲਾ ਸਰੀਰ ਹੈਗਾ ਉਹਦਾ ਸੰਬੰਧ ਵੀ ਬਾਹਰਲੇ ਧਨ ਨਾਲ ਹੈਗਾ। ਇਸ ਕਰਕੇ ਗਿਆਨੀਆਂ ਕਾ ਧਨ ਨਾਮ ਹੈ, ਤਾਂ ਹੀ ਪਾਤਸ਼ਾਹ ਨੇ ਲਿਖਿਆ ਸੀ। ਉਹ ਨਾਮ ਧਨ ਵੀ ਉਹਨੇ ਦਿੱਤਾ। ਦੇਹੀ ਮੈਂ ਇਸ ਕਾ ਵਿਸਰਾਮ। ਤੋ ਨਾਮ ਪਰਮੇਸ਼ਰ ਦੀ ਦਾਤ ਹੈ। ਉਹ ਨਾਮ ਨੂੰ ਪ੍ਰਾਪਤ ਕਰਨ ਦਾ ਜਿਹੜਾ ਗਿਆਨ ਹੈਗਾ ਉਹ ਗੁਰੂ ਕੋਲੋਂ ਮਿਲਣਾ ਹੈ। ਗਿਆਨ ਗੁਰੂ ਕੋਲੋਂ ਮਿਲਦਾ ਹੈ, ਨਾਮ ਆਲਰੇਡੀ ਸਾਰਿਆਂ ਨੂੰ ਪਰਮੇਸ਼ਰ ਨੇ ਦਿੱਤਾ ਹੋਇਆ ਹੈ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਵਿਸਰਾਮ। ਤਾਸਿਓ ਨੇਹ ਨਾ ਕੀਨ, ਨੇਹ ਉਹਦੇ ਨਾਲ ਨਹੀਂ ਕੀਤਾ ਜਿਹੜਾ ਮੂਲ ਸੀਗਾ, ਬਲਕਿ ਮੂਲ ਦੀਆਂ ਜਿਹੜੀਆਂ ਸ਼ਾਖਾਵਾਂ ਨੇ ਨਾ, ਜਿਹਨੂੰ ਪਾਤਸ਼ਾਹ ਨੇ ਖਜੂਰ ਲਿਖਿਆ, ਜਲ ਕੀ ਮਛਲੀ ਤਰਵਰ ਵਿਆਹੀ ਹੈ ਨਾ, ਨਾਮ ਜਲ ਮੂਲ ਹੈਗਾ, ਜਿਹੜਾ ਤਰਵਰ ਹੈ ਨਾ ਉਹ ਤਾਂ ਉੱਪਰਲੀਆਂ ਸ਼ਾਖਾਵਾਂ ਨੇ। ਤੋਂ ਸਾਡੀ ਜਿਹੜੀ ਚੇਤਨਾ ਉਹ ਖੋਪੜੀ 'ਚ ਵੜ ਕੇ ਬੈਠ ਗਈ। ਨੇਹ ਕਰਨਾ ਸੀ ਹਿਰਦੇ ਦੇ ਵਿੱਚ, ਮੂਲ ਦੇ ਵਿੱਚ, ਤੇ ਪਕੜ ਹੋ ਗਈ ਖਜੂਰਾਂ ਦੀ। ਜਲ ਕੀ ਮਛਲੀ ਤਰਵਰ ਵਿਆਹੀ, ਤਾਸਿਓ ਨੇਹ ਨਾ ਕੀਨ, ਮੂਲ ਨਾਲ ਨਹੀਂ ਜੁੜਿਆ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇਸ ਕਰਕੇ ਉਹਦੇ ਨਾਲ ਨੇਹ ਕਰਨਾ ਹੈ। ਕਹੋ ਨਾਨਕ ਨਰ ਬਾਵਰੇ ਅਬ ਕਿਉ ਡੋਲਤ ਦੀਨ। ਤੂੰ ਆਪਣਾ ਦੀਨ ਹੈ ਉਹ ਕਿਉਂ ਡੋਲ ਰਿਹਾ, ਯਾਨੀ ਸਚਾਈ ਤੋਂ ਕਿਉਂ ਭੱਜ ਰਿਹਾ ਤੂੰ? ਇਸ ਕਰਕੇ ਸੱਚ ਨਾਲ ਜੁੜ, ਕਿਉਂਕਿ ਸੱਚ ਅਡੋਲ ਹੈ। ਜਿਹੜਾ ਬੰਦਾ ਸੱਚ ਤੋਂ ਉਲਟ ਝੂਠ ਨਾਲ ਜੁੜੇਗਾ, ਤਾਂ ਝੂਠ ਆਪ ਮਾਇਆ ਕੀ ਹੈ, ਕਬੀਰ ਮਾਇਆ ਡੋਲਣੀ ਹੈ। ਇਸ ਕਰਕੇ ਮਿੱਟੀ ਨਾਲ ਜੁੜਿਆ ਹੋਇਆ ਬੰਦਾ ਵੀ ਹਮੇਸ਼ਾ ਡੋਲੇਗਾ, ਪਾਣੀ ਨਾਲ ਜੁੜਿਆ ਵੀ ਡੋਲੇਗਾ, ਹਵਾ ਨਾਲ ਜੁੜਿਆ ਹੋਇਆ ਵੀ ਡੋਲੇਗਾ, ਪਰ ਜਿਹੜਾ ਬੰਦਾ ਆਕਾਸ਼ ਨਾਲ ਜੁੜਿਆ ਉਹ ਕਦੇ ਨਹੀਂ ਡੋਲਦਾ, ਕਿਉਂਕਿ ਆਕਾਸ਼ ਹਮੇਸ਼ਾ ਅਡੋਲ ਹੁੰਦਾ ਹੈ। ਆਕਾਸ਼ ਵਿੱਚ ਕੋਈ ਹਰਕਤ ਨਹੀਂ ਹੁੰਦੀ, ਮਿੱਟੀ ਵਿੱਚ ਵੀ ਹਰਕਤ ਹੁੰਦੀ ਹੈ ਹਮੇਸ਼ਾ, ਪਾਣੀ ਵਿੱਚ ਵੀ ਹੁੰਦੀ ਹੈ, ਹਵਾ ਦੇ ਵਿੱਚ ਵੀ ਹੁੰਦੀ ਹੈ। ਤਾਂ ਪਾਤਸ਼ਾਹ ਕਹਿੰਦੇ ਨੇ ਸੱਚ ਦੇ ਨਾਲ ਜੁੜ ਜਾਏ, ਮੂਲ ਦੇ ਨਾਲ ਜੁੜ ਜਾਏ, ਫਿਰ ਤੂੰ ਨਹੀਂ ਡੋਲੇਗਾ। ਜੇ ਮੂਲ ਨਾਲੋਂ ਟੁੱਟੇਗਾ ਫਿਰ ਤੂੰ ਡੋਲੇਗਾ। ਕਹੋ ਨਾਨਕ ਨਰ ਬਾਵਰੇ ਅਬ ਕਿਉ ਡੋਲਤ ਦੀਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।